ਚੋਣ ਜਾਬਤਾ ਲੱਗਣ ਦੇ ਬਾਵਜੂਦ ਲੋਕਾਂ ਨੇ ਅਜੇ ਤੱਕ ਆਪਣਾ ਅਸਲਾ ਜਮ੍ਹਾਂ ਨਹੀਂ ਕਰਵਾਇਆ ਥਾਣੇ, ਜਿਸ ਤੋਂ ਬਾਅਦ ਇੱਕ ਨੌਜਵਾਨ ਨੂੰ ਲੱਗੀ ਗੋਲੀ, ਹੋ ਗਈ ਮੌਤ। ਪਰਿਵਾਰਕ ਮੈਂਬਰ ਪਹੁੰਚੇ ਥਾਣੇ ਵਿੱਚ, ਸੁਣਾਇਆ ਆਪਣਾ ਦੁੱਖੜਾ, ਕਿਹਾ ਸਾਡੇ ਰਿਸ਼ਤੇਦਾਰ ਦੀ ਜਿਹੜੀ ਮੌਤ ਹੋ ਚੁੱਕੀ ਹੈਗੀ ਆ ਤੇ ਉਹਦੀ ਅੰਤਿਮ ਸੰਸਕਾਰ ਦੇ ਵਿੱਚ ਵੀ ਸਾਨੂੰ ਸ਼ਾਮਿਲ ਨਹੀਂ ਕੀਤਾ ਗਿਆ ਗਾ, ਤੁਸੀਂ ਕਰੋ ਇਸ ਦੀ ਜਾਂਚ। ਉਸ ਤੋਂ ਬਾਅਦ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਈ ਤੇ ਇੱਕ ਮਹਿਲਾ ਨੂੰ ਫੜ ਕੇ ਸੁੱਟਤਾ ਸਲਾਖਾਂ ਦੇ ਪਿੱਛੇ, ਮਾਮਲਾ ਕਰਤਾ ਦਰਜ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਨਾਲ ਦੇ ਨਾਲ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਬਣੇ ਰਹੋ Supreme Times channel ਦੇ ਨਾਲ।
ਮੇਰੀ ਨਾਂ ਰਜਨੀ ਹੈ।
ਕੀ ਗੱਲ ਹੋਈ ਹੈ ਜੀ?
ਮੇਰੇ ਭਰਾ ਨੂੰ ਰਾਤੀ 12 ਵਜੇ ਗੋਲੀ ਮਾਰੀ ਹੈ।
ਜੀ।
ਤੇ ਮੋਨਕਾ ਨਾਮ ਮੇਰੀ ਭਾਬੀ ਹੈਗੀ ਹੈ। ਹਾਂਜੀ। ਤੇ ਇਹ ਮੰਗਲਵਾਰ ਰਾਤ ਦੀ ਗੱਲ ਹੈ।
ਕਿੱਦਣ ਦੀ ਗੱਲ ਹੈ?
ਆਪਾਂ ਭਾਜੀ ਬੁੱਧਵਾਰ ਦਿਨੇ ਜਦੋਂ 4 ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ ਵੀ ਹਾਂਜੀ ਭਾਜੀ, ਮੇਰੇ ਸਾਲੇ ਨੂੰ ਗੋਲੀ ਮਾਰਤੀ ਹੈ, ਤੇ ਪੁਲਿਸ ਵਾਲੇ ਉੱਥੇ ਤਿੰਨ ਬੈਠੇ ਸੀ ਤੇ ਉਹਨਾਂ ਨੇ ਮਹਾਰਾਜ ਲਿਖੀ, ਸਾਨੂੰ ਕਹਿੰਦੇ ਇੱਥੇ ਪਹੁੰਚ ਜਾਓ।
ਜੀ।
ਅਬ ਮੇਰਾ ਬੇਟਾ ਠੀਕ ਨਹੀਂ ਸੀ, ਆਪਾਂ ਇੱਥੇ ਨਹੀਂ ਆਏ ਰਾਤ। ਆਪਾਂ ਸੱਸ ਆਪਣੀ ਨੂੰ ਲੈ ਕੇ ਵੀ ਹਸਪਤਾਲ ਚਲ ਗਿਆ ਮੈਂ, ਕਿਉਂਕਿ ਉਹਦੀ ਵੀ ਤਬੀਅਤ ਠੀਕ ਸੀ, ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ।
ਉਹਨਾਂ ਦਾ ਬੀਪੀ ਵੀ ਵੱਧਦਾ ਭਾਜੀ, ਕਿਉਂ ਝੂਠ।
ਤੇ ਮਾਤਾ ਹੁਣ ਵੀ ਹਸਪਤਾਲ ਹੀ ਹੈ ਸਰ। ਤੇ ਸਾਨੂੰ ਕੱਲ ਵੀ ਕਹਿ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਿੰਨੇ, ਤੁਸੀਂ ਰਾਜੀਨਾਮਾ ਕਰ ਲਓ। ਤੇ ਆਪਾਂ ਤੇ ਭੁੱਲ ਗਏ ਸੀ ਸਰ ਵੀ ਰਾਜੀਨਾਮਾ ਕਰ ਲਓ। ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪਾਉਂਦੇ ਕਿ ਉਹਨੂੰ ਵੀ ਮਾਰ ਮੂਰ ਦੇਵਾਂਗੇ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ, ਕੀ ਕਰ ਲੋਗੇ?
ਤੁਸੀਂ ਰਾਜੀਨਾਮਾ ਕਰਨ ਨੂੰ ਤੁਹਾਨੂੰ ਕੌਣ ਕਹਿੰਦਾ?
ਇੱਥੇ ਆਏ ਸੀ ਸਰ ਕੱਲ ਮੁੰਡੇ, ਕਹਿੰਦੇ ਤੇਰੀ ਸੱਸ ਦਾ ਇਲਾਜ ਕਰਾ ਦਿੰਨੇ ਆ।
ਅੱਛਾ ਜੀ, ਤੁਸੀਂ ਕੀ ਮੰਗ ਕਰਦੇ ਜੀ?
ਆਪਾਂ ਤੇ ਸਰ ਇਨਸਾਫ ਦੀ।
ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ।
ਤੁਹਾਡੇ ਮੁੰਡੇ ਦਾ ਕੀ ਨਾਂ ਸੀ?
ਸੋਨੂ।
ਸੋਨੂੰ।
ਕਿੱਥੇ ਕੰਮ ਕਰਦਾ ਸੀ?
ਫਾਸਟਵੇਅਰ ਚੈਨਲ 'ਚ।
ਅੱਛਾ ਜੀ, ਤੇ ਹੁਣ ਜਿਹੜੀ ਗੋਲੀ ਚੱਲੀ ਸੀ ਉਹ ਕਿੱਥੇ ਚੱਲੀ ਸੀ?
ਇਹ ਸਰ ਬਟਾਲਾ ਰੋਡ 6 ਨੰਬਰ ਗਲੀ।
ਅੱਛਾ ਜੀ।
ਤੇ ਉੱਥੇ ਉੱਥੇ ਆਪਾਂ ਗਾੜੀ ਗਏ, ਜਿਹਦੇ ਮਕਾਨ 'ਚ ਗੋਲੀ ਚੱਲੀ ਤੇ ਮਕਾਨ ਦੇ ਉੱਤੇ ਰਹਿੰਦੇ ਜਿਹੜੇ ਭਈਏ, ਉਹ ਖੂਨ ਖਾਨ ਸਾਫ਼ ਕਰਕੇ ਤੇ ਸਾਨੂੰ ਕਹਿ ਰਹੇ ਕਿ ਅਟੈਕ ਹੋਇਆ।
ਹਾਂਜੀ।
ਫੇਰ ਆਪਾਂ ਥਾਣੇ ਆਏ ਆ ਸਰ, ਉਸੇ ਵੇਲੇ ਹੀ ਮੈਂ ਥਾਣੇ ਆ ਗਿਆ ਤੇ ਉਹ ਸਾਨੂੰ ਕਹਿੰਦੇ ਕਿ ਇੱਥੇ ਪਹੁੰਚੋ ਤੁਸੀਂ, ਮੇਰਾ ਬੇਟਾ ਨਹੀਂ ਠੀਕ। ਉਧਰੋਂ ਇਹਨੂੰ ਦਵਾਈ ਦਵਾਈ ਆ ਤੇ ਫਿਰ ਮੇਰੀ ਸੱਸ ਨੂੰ ਖੜਨਾ ਪੈ ਗਿਆ ਮੈਨੂੰ। ਫਿਰ ਅਗਲੇ ਦਿਨ ਇੱਥੇ ਆਇਆ ਮੈਂ।
ਹੁਣ ਲੜਕੇ ਦਾ ਸੰਸਕਾਰ ਕਰ ਦਿੱਤਾ ਹੋਇਆ ਜਾਂ ਨਹੀਂ?
ਉਹ ਸੰਸਕਾਰ ਕਰਤਾ, ਸਾਨੂੰ ਕਿਸੇ ਨੂੰ ਸੱਦਿਆ ਹੀ ਨਹੀਂ ਸਰ, ਕਿਸੇ ਅੱਗੋਂ ਪਿੱਛੋਂ।
ਮੰਗਲਵਾਰ ਰਾਤ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਤੇ ਹੁਣ ਤੱਕ ਦੀ ਕੀ ਇਨਵੈਸਟੀਗੇਸ਼ਨ?
ਹਾਂਜੀ, ਕੱਲ ਨਾ ਇੱਕ ਰਜਨੀ ਨਾਮ ਦੀ ਔਰਤ, ਵਾਈਫ ਆਫ ਮੋਨੂ ਜਿਹੜਾ ਵਾ, ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ, ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀਸ਼ੁਦਾ ਵਾ, ਉਹਨੇ ਆਪਣੀ ਜਨਾਨੀ ਦੇ ਨਾਲ ਗਲਤ ਰਿਲੇਸ਼ਨ ਦੇ ਸ਼ੱਕ ਦੇ ਆਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਆ ਔਰ ਡੈਥ ਹੋ ਗਈ ਸੀ। ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ, ਇਹਨਾਂ ਨੂੰ ਵੀ, ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ, ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਨਾ ਹੀ ਇਹਨਾਂ ਨੂੰ ਕੋਈ ਰਸਮੀ ਕਿਰਿਆਵਾਂ 'ਚ ਸ਼ਾਮਲ ਕੀਤਾ ਗਿਆ, ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਵੀ ਵਧਿਆ ਤੇ ਨਾ ਕੋਈ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ 112 ਤੇ ਕੰਪਲੇਂਟ ਕੀਤੀ ਗਈ ਸੀ ਇਹਨਾਂ ਵੱਲੋਂ ਜੀ। ਜਦੋਂ ਇਹ ਮੇਰੇ ਕੋਲ ਆਏ, ਮੈਂ ਤਸਦੀਕ ਕੀਤੀ, ਇਹਨਾਂ ਦਾ ਬਿਆਨ ਕਲਮਬੰਦ ਕੀਤਾ। ਬਿਆਨ ਕਲਮਬੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ, ਜਿਹਦੇ ਨਾਲ ਸੋਨੂੰ ਸ਼ਾਦੀशुਦਾ ਸੀ, ਉਹਦੇ ਦੇ ਖਿਲਾਫ ਪਲੱਸ ਇੱਕ ਬਬਲੂ ਦੇ ਖਿਲਾਫ ਜੋ ਇਹਨੇ ਵਿਖਾਇਆ ਵੀ ਉਹਦੇ ਪਿਸਟਲ ਨਾਲ ਗੋਲੀ ਚੱਲੀ ਹੈ, ਉਹਦੇ ਖਿਲਾਫ 306 ਮੁਕੱਦਮਾ ਨੰਬਰ 81 ਜਿਹੜੀ ਕੱਲ੍ਹ ਮਿਤੀ 19 ਨੂੰ ਜਿਹੜਾ ਦਰਜ ਕੀਤਾ ਗਿਆ, ਅਧੀਨ ਧਾਰਾ 306, ਠੀਕ ਹੈ, 201, 34 IPC, 25 27 54।
Sir, ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਬਬਲੂ ਦਾ ਜਿਹੜਾ ਲਾਈਟ ਹਥਿਆਰ ਹੈ, ਉਹ ਜਮ੍ਹਾਂ ਨਹੀਂ ਸੀ ਕਰਵਾਇਆ?
ਇਹ ਜੀ ਉਹਦੀ ਰਿਹਾਇਸ਼ ਜਿਹੜੀ ਹੈ ਇਲਾਕਾ ਥਾਣਾ ਮੋਹਕਮਪੁਰੇ ਦੇ ਵਿੱਚ ਹੀ। ਸਾਰੇ ਮੁੱਖ ਅਫਸਰ ਥਾਣਾ ਵੱਲੋਂ ਪਲੱਸ ਮਾਨਯੋਗ ਡੀਸੀ ਸਾਹਿਬ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ, ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ, ਉਹ ਅਸਲਾ ਜਮ੍ਹਾਂ ਕਰਾਉਣ। ਉਹਨੇ ਅਸਲਾ ਨਹੀਂ ਜਮ੍ਹਾਂ ਕਰਾਇਆ, ਜਿਹਦੇ ਵਿੱਚ ਉਹਦੀ ਅਣਗਹਿਲੀ ਬਣਦੀ, ਉਹਦਾ ਲਾਇਸੈਂਸ ਕੈਂਸਲ ਕਰਨ ਬਾਰੇ ਵੱਖ ਵੱਖ ਲਿਖਿਆ ਜਾਏਗਾ।
ਠੀਕ ਹੈ।